ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਬੇਨਤੀ ਕਰਦਾ ਜੀ। ਤੇ ਜੋ ਆਪਣਾ ਪ੍ਰੋਜੈਕਟ ਸੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ, ਆਪਾਂ ਜੋ ਮਿਰੇਕਲਸ ਵਗੈਰਾ ਵੀ ਚਮਤਕਾਰ, ਜੋ ਅੱਖੀਂ ਡਿੱਠੇ ਚਮਤਕਾਰ ਆ, ਵੀ ਆਪਾਂ ਉਹਨਾਂ ਦਾ ਵਰਣਨ ਕਰ ਰਹੇ ਸੀ, ਉਸ 'ਚ ਦਾਸ ਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤੇ ਆਪਣੇ ਪੋਸਟ ਦੇਖੋ ਜੀ, ਕਿੰਨੇ ਵਿਊ ਹੋ ਰਹੇ ਆ, ਅੱਛੇ ਆ, ਕਿੰਨੇ ਸ਼ੇਅਰਸ ਹੋ ਰਹੇ ਆ। ਬਹੁਤ ਚੰਗਾ ਜੀ, ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ। ਉਹ ਦਾਸ ਸਭ ਤੋਂ ਪਹਿਲਾਂ ਤਾਂ ਰਿਣੀ ਹੈ ਜੀ ਸੰਗਤਾਂ ਦਾ, ਧੰਨਵਾਦ ਕਰਨਾ ਚਾਹੁੰਦਾ ਦਾਸ। ਤੇ ਮੈਂ ਜਿਸ ਤਰ੍ਹਾਂ ਪਿਛਲੇ ਪਰਸੋਂ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਜੀ ਵੀ ਮੈਂ ਅੱਜ ਸਾਖੀ ਪਾਉਂਗਾ ਜੀ, ਵੀ ਕਿਸ ਤਰ੍ਹਾਂ ਵੀ ਜਿਹੜੇ ਵੀ ਉਂਗਲਾਂ ਕੱਟੀਆਂ ਗਈਆਂ ਸੀ, ਉਂਗਲਾਂ ਕੱਟੀਆਂ ਹੋਣ ਤੋਂ ਬਾਅਦ ਕਿਸ ਤਰ੍ਹਾਂ ਜੁੜੀਆਂ ਜੀ ਉਂਗਲਾਂ, ਤੇ ਉਹ ਜਿਹੜੀਆਂ ਕਿ ਉਹ ਚੀਜ਼ ਮੈਂ ਨਾ ਵੀ ਉਹ ਅੱਜ ਦੱਸਣਾ ਜੀ, ਤੇ ਵੀ ਉਹ ਕਿਸ ਤਰ੍ਹਾਂ ਹੋਣੀ ਹੈ। ਤੇ ਇਹ ਪਹਿਲੀ ਮਿਸਾਲ ਮੈਂ ਦੇਖੀ ਹੈ ਜੀ, ਤੇ ਵੀ ਪਹਿਲੀ ਮਿਸਾਲ ਤੁਸੀਂ ਗੂਗਲ ਤੇ ਸਰਚ ਕਰ ਲਓ, ਕਿਤੇ AI check ਕਰ ਲਓ, ਕਿਸੇ ਪਾਸੇ ਇਹ ਚੀਜ਼ ਨਹੀਂ ਮਿਲਦੀ ਵੀ ਕੱਟੀਆਂ ਹੋਈਆਂ ਉਂਗਲਾਂ ਹੱਡੀ ਦੁਬਾਰਾ ਰੀਗਰੋ ਹੋ ਜੇ। ਹਾਂਜੀ, ਹੱਡੀ ਦੁਬਾਰਾ ਰੀਗਰੋ ਹੋ ਜੇ। ਇਹ ਬਹੁਤ ਹੈਰਾਨੀਜਨਕ ਗੱਲ ਹੈ ਜੀ, ਜਿਹੜੀ ਕਿ ਮੈਂ ਵੀ ਨਹੀਂ ਸੀ ਮੰਨਦਾ। ਸਾਡੇ ਪਰਿਵਾਰ ਦੇ ਪੰਜ ਬੱਚੇ ਸਾਡੇ ਡਾਕਟਰ ਆ ਅਮਰੀਕਾ 'ਚ। ਮੈਂ ਉਹਨਾਂ ਨੂੰ ਵੀ ਪੁੱਛਿਆ, ਸਰਚ ਵੀ ਕੀਤੀ, ਤੇ ਵੀ ਉਹ ਕਹਿੰਦੇ no way will grow actually, ਹੈ ਨਾ। Cutting or losing fingers of the left hand side due to the accident, surgery or deliberately. ਹਾਂਜੀ, then unfortunately fingers don't grow back in humans. Fingers don't grow back in humans. ਆਦਮੀ ਦੇ ਕਦੇ ਫਿੰਗਰ ਵੀ ਦੁਬਾਰਾ ਨਹੀਂ ਜੁੜਦੀਆਂ, ਹੱਡੀ ਜੁੜਦੀ ਨਹੀਂ। Cutting or losing fingers of the left hand side due to the accident, surgery or deliberately or ਕਿਸੇ ਤਰੀਕੇ ਨਾਲ ਹੈ, then unfortunately fingers do not grow back, do not grow back in humans. ਆਦਮੀ ਦੇ ਕਦੇ ਕਿਸੇ ਵੀ ਜੁੜਦੀ, ਹੱਡੀ ਨਹੀਂ ਜੁੜਦੀ ਹੈ। Nails can regrow, nails can regrow. ਜਿਹੜੇ ਹੁੰਦੇ ਆ ਨਹੁੰ ਜਿਹੜੇ ਹੁੰਦੇ ਆ ਰੀਗਰੋ ਹੋ ਸਕਦੇ ਆ if their roots are safe, if their roots are safe, but fingers themselves will not grow. For fingers themselves will not grow. But ਇੱਥੇ ਕੀ ਹੋਇਆ? ਇੱਥੇ ਮਿਰੇਕਲ ਹੋਇਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕੀ ਵੀ ਇਹ ਜਿਹਾ ਚਮਤਕਾਰ ਦਿਖਾਇਆ, ਤੇ ਵੀ ਮੈਂ ਤਾਂ ਹੈਰਾਨ ਹਾਂ ਜੀ, ਇੱਥੇ ਸਾਇੰਸ ਫੇਲ ਹੋ ਰਹੀ ਹੈ ਜੀ ਫਿਗਰਸ। ਤੁਸੀਂ ਦੇਖੋ, ਸੁਣੋ ਸਾਖੀ, ਬਹੁਤ ਵਧੀਆ ਸਾਖੀ ਆ। ਵੀ ਜੇ ਥੋੜੇ ਜਿਹੇ 5-7 ਮਿੰਟ ਜ਼ਿਆਦਾ ਹੋ ਗਏ, ਤੁਸੀਂ ਅਪਸੈਟ ਨਾ ਹੋ, ਪਰ ਸਾਖੀ ਸੁਣਨ ਦੀ ਕੋਸ਼ਿਸ਼ ਕਰੋ। ਅੱਜ ਇੱਥੇ ਸਾਇੰਸ ਫੇਲ ਹੋ ਰਹੀ ਹੈ। ਵੀ we are going to challenge to all the ਜੋ ਜਿਹੜੇ ਗੁਰੂ ਨਿੰਦਕ ਜਿਹੜੇ ਹਨ, ਜਿਹੜੇ ਵੀ ਸੰਤਾਂ ਦੀ ਨਿੰਦਿਆ ਕਰਦੇ ਆ, ਉਹਨਾਂ ਨੂੰ ਚੈਲੰਜ ਆ ਵੀ because I just give their phone numbers, everything, and ਵੀ ਉਹਨਾਂ ਨੂੰ ਵੀ ਪ੍ਰੂਵ ਕਰੋ ਵੀ ਇਹ ਕੀ ਕਿ ਵੀ whether I'm lying or they are lying, but ਸੰਤਾਂ ਨੂੰ ਜਿਹੜੇ ਨਿੰਦਦੇ ਆ ਉਹਨਾਂ ਦੀ ਹੈ। ਹੁਣ ਜੇ ਵੀ ਦੇਖੋ, ਪਰ ਵੀ ਤੁਸੀਂ ਸ਼ਰਧਾ ਰੱਖਣੀ ਚਾਹੀਦੀ ਹੈ। ਜੇ ਸ਼ਰਧਾ ਨਹੀਂ ਹੋਊਗੀ ਤੇ ਜੇ ਸ਼ਰਧਾ ਹੈਗੀ ਤਾਂ ਬੇੜੇ ਪਾਰ ਆ, ਜੇ ਸ਼ਰਧਾ ਨਹੀਂ ਹੈਗੀ ਫੇਰ ਕੁਛ ਨਹੀਂ। ਹਾਂਜੀ, ਜਿਵੇਂ ਗੁਰਬਾਣੀ ਚ ਆਉਂਦਾ, ਦੁੱਖ ਬਿਨਸੇ ਸੁਖ ਕੀਆ ਨਿਵਾਸ, ਤ੍ਰਿਸ਼ਨਾ ਜਲਨ ਬੁਝਾਈ। ਦੁੱਖ ਬਿਨਸੇ ਸੁਖ ਕੀਆ ਨਿਵਾਸ, ਦੁੱਖ ਦੂਰ ਹੋ ਗਏ, ਸੁਖ ਕੀਆ ਨਿਵਾਸ, ਤ੍ਰਿਸ਼ਨਾ ਜਲਨ ਬੁਝਾਈ। ਨਾਮ ਦੇਣ ਸਤਿਗੁਰ ਦਾ ਹੈ, ਬਿਨਸੇ ਨਾ ਆਵੇ ਜਾਈ। ਇਹ 497 ਅੰਗ 'ਚ, 497 ਅੰਗ 'ਚ ਇਹ ਸਾਖੀ ਹੈ ਜੀ। ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਲ ਸਾਧ ਸੰਗ ਵੁਠਿਆਂ। ਕਿਹੜੇ ਭਗਤ? ਜਿਨ੍ਹਾਂ ਸਾਸ ਗਰਾਸ ਨ ਬਿਸਰੇ ਹਰ ਨਾਮ ਮੰਤ, ਧੰਨ ਸੇ ਨਾਨਕਾ ਪੂਰਨ ਸੇਈ ਸੰਤ। ਉਹਨਾਂ ਸੰਤਾਂ ਨੂੰ ਵੀ ਇਹ ਦੂਜੇ ਸੰਤ ਨਹੀਂ, ਇਹ ਉਹਨਾਂ ਦਾ ਸੰਤਾਂ ਦਾ ਆਇਆ। ਜੋ ਮੰਗੇ ਸੋਈ ਸੋ ਪਾਵੋ, ਆਪਣੇ ਖਸਮ ਭਰੋਸਾ। ਜੋ ਮੰਗੋਗੇ ਸੋ ਮਿਲੇਗਾ, ਪਰ ਖਸਮ ਤੇ ਭਰੋਸਾ ਚਾਹੀਦਾ। ਮੇਕ ਸ਼ੋਰ ਦੀ ਜਿਹਨੂੰ ਤੁਸੀਂ ਬਲੀਵ ਕਰਦੇ ਹੋ, whom you are going to believe, make sure he is not a blind person. Whom you making, you are going to believe to somebody, make sure he is not blind. If he is blind, you won't get anything at all. ਮਤਲਬ ਜੇ ਸੰਤ ਅਧੂਰਾ ਹੈ, you won't get anything. If ਸੰਤ ਪੂਰਾ ਵਾ, ਜਿਹਦਾ ਸਾਸ ਗਰਾਸ ਨਾ ਵਿਸਰੇ, then you will get everything. If you have faith, everything is possible. If you don't have faith, nothing is possible. Don't expect anything at all. ਇਹ ਹੈ। ਕਬੀਰਾ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਕਬੀਰਾ ਸੇਵਾ ਕੋ ਦੋਇ ਭਲੇ, ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਹੋਏ, ਸੰਤ ਜਪਾਵੇ ਨਾਮ। 1373 ਅੰਗ 'ਚ ਗੁਰੂ ਸਾਹਿਬ ਨੇ ਮੋਹਰ ਲਾਈ ਹੋਈ ਹੈ ਜੀ। ਇਹ ਮੈਂ ਸਾਖੀ ਇਹ ਸੁਣਾਉਣੀ ਆ, ਪਰ ਸਾਖੀ ਤੋਂ ਪਹਿਲਾਂ ਮੈਂ ਇੱਕ ਵੀ ਤੁਹਾਡੇ ਨਾਲ ਇੱਕ ਦੋ ਗੱਲਾਂ ਡਿਸਕਸ ਸੰਗਤਾਂ ਨਾਲ ਕਰਨੀ ਚਾਹੁੰਦਾ ਜੀ। ਜੋ ਆਪਣਾ ਮਰਿਆਦਾ ਦਾ ਵਿਸ਼ਾ ਸੀ ਜੀ, ਆਪਣਾ ਮਰਿਆਦਾ ਚੱਲ ਰਿਹਾ ਸੀ ਤੇ ਵੀ ਉਹ ਤਾਂ ਵੀ ਇੱਥੇ ਅਮਰੀਕਾ ਤੋਂ ਮੈਂ ਅੱਜ ਵੀ ਮੈਂ ਵੀ ਆਪਣਾ ਵੀ ਦੱਸੂਗਾ ਜੀ, ਉਹ ਮੈਂ ਕੱਲ੍ਹ ਨੂੰ ਦੱਸੂਗਾ। ਸੋ ਉਹ ਮੈਂ ਵੀ ਤੁਹਾਨੂੰ ਲਿੰਕ ਭੇਜੂਗਾ ਜੀ। ਲਿੰਕ ਦੇਖਿਓ, ਆਪਣੀ ਨਾਨਕਸਰ ਦੀ ਮਰਿਆਦਾ ਅਮਰੀਕਾ ਦੇ ਟੈਲੀਵਿਜ਼ਨ ਤੇ ਚੱਲ ਰਹੀ ਆ। ਅਮਰੀਕਾ ਦੇ ਟੈਲੀਵਿਜ਼ਨ ਤੇ ਮੈਂ ਕੰਟੀਨਿਊਸਲੀ ਚੱਲ ਰਹੀ ਆ ਵੀ ਨਾਨਕਸਰ ਦੀ ਮਰਿਆਦਾ ਜਿਹੜੀ ਆ ਵੀ ਮਰਿਆਦਾ ਜਿਹੜੀ ਕਿ ਨਾਨਕਸਰ ਮਰਿਆਦਾ ਜੀ ਫੋਲੋ ਬਾਈ ਦਰਬਾਰ ਸਾਹਿਬ ਮਰਿਆਦਾ, ਦਰਬਾਰ ਸਾਹਿਬ ਹੈ। ਬਾਬਾ ਈਸ਼ਰ ਸਿੰਘ ਜੀ of Nanaksar set up the ਮਰਿਆਦਾ ਐਟ ਨਾਨਕਸਰ, ਤੇ ਸੇਮ ਮਰਿਆਦਾ ਐਟ ਦਰਬਾਰ ਸਾਹਿਬ ਟੂ। ਹਾਂ, ਤੇ ਵੀ ਇਸ ਕਰਕੇ ਉਹ ਆਪਾਂ ਮਰਿਆਦਾ, we will prove everything that our ਮਰਿਆਦਾ is, there's no doubt in it, actually our ਮਰਿਆਦਾ is fine. ਹਾਂ, ਜਿਵੇਂ ਵੀ ਨਿਸ਼ਾਨ ਸਾਹਿਬ ਝੁਲਾਉਣਾ ਤੇ ਵੀ ਆਪਣਾ ਨਿਸ਼ਾਨ ਸਾਹਿਬ ਨਹੀਂ ਝੁਲਾਉਣਾ ਤੇ ਦੋਹਰਾ ਨਹੀਂ ਪੜ੍ਹਨਾ, ਜੈਕਾਰਾ ਨਹੀਂ ਛੱਡਣਾ, ਗੋਲਕ ਨਹੀਂ ਰੱਖਣੀ, ਤੇ ਸਾਰੀ ਮਰਿਆਦਾ ਵੀ ਉਹ ਸਾਰੀ ਵੀ ਇੰਪਲੀਮੈਂਟ ਹੋਈ ਹੈ ਤੇ ਉਹ ਵੀ ਦਰਬਾਰ ਸਾਹਿਬ ਦੀ ਮਰਿਆਦਾ ਜੀ, ਉਹ ਇਸ ਆਪਾਂ ਸਾਰਾ ਪ੍ਰੂਵ ਕੀਤਾ ਜੀ। ਤੇ ਆਪਾਂ ਉਸ ਵਾਰ ਰਿਵਾਰਡ ਵੀ ਰੱਖਿਆ, 50,000 ਰਿਵਾਰਡ ਆਪਾਂ ਰੱਖਿਆ ਹੋਇਆ, ਜੇ ਕੋਈ ਸਾਨੂੰ ਕੋਈ ਬੰਦਾ ਚੈਲੰਜ ਕਰੂ, ਦੱਸੂਗਾ ਵੀ ਤੁਸੀਂ ਰੋਂਗ ਹੋ, ਤੇ ਉਹ ਆਪਾਂ 50,000 ਰਿਵਾਰਡ। ਸਪੈਸ਼ਲੀ ਮੈਂ ਆਪਣੇ ਵੀਰ, ਸਾਡਾ ਵੀਰ ਜਿਨ੍ਹਾਂ ਨਾਲ ਸਾਡੇ ਕੇਸ ਚੱਲਦੇ ਆ ਤੇ 13 ਕੇਸ ਦਾ ਚੱਲਦੇ ਆ, ਜਿਨ੍ਹਾਂ ਦੇ ਨਾਨਕਸਰ ਮਰਿਆਦਾ ਤੇ ਵੀ ਨੁਕਤਾਚੀਨੀ ਕੀਤੀ ਸੀ, ਉਹਨਾਂ ਵੀਰਾਂ ਨੂੰ ਮੈਂ ਕਹਿੰਦਾ ਵੀ ਆਓ ਇੱਥੇ ਦੱਸੋ ਵੀ ਦੱਸੋ ਕਿੱਥੇ ਅਸੀਂ ਰੋਂਗ ਆ, ਐਵੇਂ ਕਿਉਂ ਨਿੰਦਿਆ ਕਰਦੇ ਹਾਂ? ਨਿੰਦਿਆ ਕਿਉਂ ਕਰਦੇ? ਨਿੰਦਾ 'ਚ ਆਪਾਂ ਨੂੰ ਕੀ ਮਿਲ ਜੂਗਾ? ਤੇ ਨਿੰਦਿਆ ਨਹੀਂ ਆਪਾਂ ਨੂੰ ਕਰਨੀ ਚਾਹੀਦੀ। ਨਿੰਦਿਆ ਕਰਾਂਗੇ ਤਾਂ ਆਪਣਾ ਸਭ ਕੁਝ ਵੀ ਖਰਾਬ ਹੋ ਜੀ। ਇਹ ਬੇਨਤੀ ਹੈ। ਹੁਣ ਇਹ ਬਾਬਾ ਜੀ ਦੇ ਬਚਨ ਸੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ, ਬਾਬਾ ਨੰਦ ਸਿੰਘ ਜੀ ਸ਼ਾਇਦ ਮਹਾਰਾਜ ਦੇ ਬਚਨ ਸੀ, ਉਹ ਮੈਨੂੰ ਪਤਾ ਨਹੀਂ ਕਿਉਂਕਿ ਅਸੀਂ ਸੰਗਤ ਨਹੀਂ ਉਹਨਾਂ ਦੀ ਕੀਤੀ। ਤੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨ ਦੱਸਦੇ ਆ, ਸ਼ਾਇਦ ਬਾਬਾ ਜੋਰਾ ਸਿੰਘ ਜੀ ਬੱਧਨੀ ਆਏ ਦੱਸ ਦਿੰਦੇ ਆ, ਤੇ ਵੀ ਬਾਬਾ ਨੰਦ ਸਿੰਘ ਜੀ ਬਚਨ ਸੀ ਦਰਗਾਹੀ ਠਾਠ ਆਪਣਾ ਤੇ ਵੀ ਦਰਗਾਹ ਦਾ ਨਕਸ਼ਾ, ਤੇ ਬਾਬਾ ਈਸ਼ਰ ਸਿੰਘ ਜੀ ਉਹ ਪ੍ਰੂਵ ਕੀਤਾ। ਤੇ ਵੀ ਬਾਬਾ ਈਸ਼ਰ ਸਿੰਘ ਜੀ ਆਪਣੀ ਮਰਿਆਦਾ ਸਾਰੇ ਸੰਸਾਰ ਤੇ ਚੱਲੂ। ਹੁਣ ਉਹ ਸਮਾਂ ਆ ਗਿਆ, ਹਾਂ ਵੀ ਸਮਾਂ ਉਹ ਆ ਗਿਆ ਜਿਹੜੀ ਆਪਣੀ ਨਾਨਕਸਰ ਦੀ ਮਰਿਆਦਾ ਵੀ ਵਨ ਆਫ ਦੀ ਵੀ ਜਿਹੜੀ ਕਿ ਵੀ ਬੈਸਟ ਨਹੀਂ ਆਪਾਂ ਕਹਿ ਸਕਦੇ ਵੀ ਮਰਿਆਦਾ ਬਾਈ ਦੀ ਗੁਰੂ ਸਾਹਿਬ ਜੋ ਗੁਰੂ ਗੋਬਿੰਦ ਸਿੰਘ ਜੀ ਵਾਜ ਉਹਨਾਂ ਜਿਹੜੀ ਐਸਟੈਬਲਿਸ਼ ਕੀਤੀ ਸੀ, ਉਹ ਮਰਿਆਦਾ ਬੀਇੰਗ ਆਕੂਪਾਈਡ ਐਟ ਨਾਨਕਸਰ ਸਾਹਿਬ। ਹਾਂਜੀ, ਉਹ ਮਰਿਆਦਾ ਵਾ, ਉਹਦੇ ਤੇ ਆਪਾਂ ਵੀ ਪਹਿਰਾ ਦੇਣਾ ਚਾਹੀਦਾ ਆਪਾਂ ਨੂੰ। ਤੇ ਆਪਾਂ ਦੇਖੋ ਜੀ, ਮੈਂ ਸਾਰੇ ਦਾ ਜਵਾਬ ਮੈਂ ਪੇਪਰਾਂ 'ਚ ਵੀ ਕਢਾਇਆ, ਅਮਰੀਕਾ 'ਚ ਮਰਿਆਦਾ ਆਪਣੀ ਆ ਰਹੀ ਹੈ, ਕੰਟੀਨਿਊਸਲੀ ਆ ਰਹੀ ਹੈ, ਦਿਖਾਈ ਜਾ ਰਹੀ ਹੈ। ਮੈਂ ਚੈਨਲ ਦਾ ਮੈਂ ਲਿੰਕ ਭੇਜ ਦੂੰਗਾ ਜੀ, ਤੇ ਤੁਸੀਂ ਦੇਖੋ ਤੇ ਟੀਵੀ ਤੇ ਆ ਰਹੀ ਆ ਤੇ ਕੰਟੀਨਿਊਸ 10-12 ਦਿਨ ਆਉਣੀ ਹੈ। ਤੇ ਉਹਦੇ 'ਚ ਆਪਣੇ ਸਾਰੇ ਵੀ ਤੁਹਾਡੀ ਸਾਰਿਆਂ ਦੀ ਜਿਹੜਾ ਸਹਿਯੋਗ ਦਿੱਤਾ ਸੀ ਉਹ ਆ। ਤੇ ਕਿਉਂਕਿ ਅਸੀਂ ਵੀ ਨਾਨਕਸਰ ਤੇ ਸਵਾਲ ਖੜੇ ਕੀਤੇ ਸੀ ਕੁਝ ਵੀਰਾਂ ਨੇ, ਅਸੀਂ ਉਹ ਚੀਜ਼ ਤੇ ਥੋੜੀ ਜਿਹੀ ਖੋਜ ਕੀਤੀ। ਅਸੀਂ ਉਹ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਾਗਰਤ ਕਰਤਾ। ਹੁਣ ਜਿਹੜੇ ਕਹਿੰਦੇ ਨਾਨਕਸਰ ਹਰ ਵਕਤ ਨਿੰਦਦੇ ਸੀ, ਉਹਨਾਂ ਨੇ ਸਾਨੂੰ ਜਾਗਰਤ ਕੀਤਾ। ਜਾਗਰਤ ਕਰਨਾ, we have to dig out actually, we have to search the books actually, books ਕੀਤੀਆਂ, ਫੋਲੀਆਂ ਸਾਰੀਆਂ, ਹਰ ਇੱਕ 12-13 ਕਿਤਾਬਾਂ ਜੀ, ਤੇ ਸਾਰੀਆਂ ਦਰਬਾਰ ਸਾਹਿਬ ਦੀਆਂ ਜੀ, ਸਾਰੀਆਂ ਕਿਤਾਬਾਂ ਜੀ ਨੇ ਵੀ ਧਰਮ ਪ੍ਰਚਾਰ ਕਮੇਟੀ ਦੀਆਂ ਰਹੀਆਂ ਜੀ। ਫਿਰ ਉਸ ਤੋਂ ਬਾਅਦ ਭਾਈ ਸਤਵੀਰ ਸਿੰਘ, ਪ੍ਰਿੰਸੀਪਲ ਸਤਵੀਰ ਸਿੰਘ ਦੇ ਪੜ੍ਹੀਆਂ, ਫਿਰ ਵੀ ਮਕਲਾਫਨ ਦੀਆਂ ਪੜ੍ਹੀਆਂ, ਤੇ ਵੀ ਸਾਰੀਆਂ ਡਾਕਟਰ ਕੋਲ ਦੀਆਂ ਪੜ੍ਹੀਆਂ, ਤੇ ਵੀ ਆਪਣਾ ਸਾਰੇ ਕਨਿੰਗਮ ਵੀ ਮੈਂ ਸਟੱਡੀ ਕੀਤੀ ਹੈ, ਉਹਦੇ ਵੀ ਦੇਖਿਆ ਕਿਤੋਂ ਮਿਲ ਜੇ ਵੀ ਚੀਜ਼, ਮੈਂ I try to connect it actually ਹਨਾ, ਉਹਦੇ 'ਚ ਇਹ ਗੱਲਾਂ ਹੋਈਆਂ ਜੀ। ਹਾਂਜੀ, ਹੁਣ ਆਪਾਂ ਆਈਏ ਜੀ ਜਿਹੜੀ ਜੀ ਇਹ ਤਾਂ ਆਪਣਾ ਵੀ ਥੋੜਾ ਜਿਹਾ ਬੈਕਗ੍ਰਾਉਂਡ ਸੀ ਨਾ। ਤੇ ਹੁਣ ਮੈਂ ਇੱਥੇ ਵੀ ਆਉਣਾ ਚਾਹਣਾ ਵੀ ਉਹ ਸਾਖੀ ਜਿਹੜੇ ਮੈਂ ਤੁਹਾਡਾ ਪ੍ਰੋਮਿਸ ਕੀਤਾ ਸੀਗਾ, ਤੇ cutting or losing fingers of the left hand side due to accident, surgery or deliberately, ਕੋਈ ਹੋਰ ਚੀਜ਼ ਹੋਵੇ ਹੈ ਜੀ। ਤੇ then unfortunately fingers do not grow in humans. ਆਦਮੀ ਦੇ ਕਦੇ ਫਿੰਗਰਸ ਦੁਬਾਰਾ ਨਹੀਂ, ਹੱਡੀ ਜੁੜਦੀ ਨਹੀਂ। ਹਾਂ, ਦੇਖੋ, nails can regrow if their roots are safe. ਤੇ ਉਹ ਨਹੁੰ ਆ ਜਾਂਦੇ ਆ ਜੇ ਉਹਨਾਂ ਦੇ ਰੂਟਸ ਜਿਹੜੇ ਆ ਥੱਲੇ ਸੇਫ ਹੋਣ ਤਾਂ। But fingers themselves will not grow. Fingers ਨਹੀਂ ਗਰੋ ਹੁੰਦੀਆਂ। ਅੱਜ ਤੁਸੀਂ ਸਰਚ ਕਰੋ, ਆਪਦਾ ਗੂਗਲ ਸਰਚ ਕਰੋ, ਕਿਤੇ ਵੀ AI ਕਰੋ, ਕਿਤੇ ਕਰੋ ਜੀ, ਤੁਹਾਨੂੰ you will get the same answer what I will said actually, ਹੈ ਨਾ। ਹੁਣ ਆਈ ਆਪਾਂ ਸਾਖੀ ਤੇ ਮੈਂ ਉਸ ਸਾਖੀ ਦੇ ਵਿੱਚ ਜੀ one of the qualified person, most intelligent person, ਤੇ ਉਹਨਾਂ ਦੀ ਜਿਹੜੀ ਫਸਟ ਲੈਂਗੁਏਜ ਇੰਗਲਿਸ਼ ਆ ਉਹਨਾਂ ਦੀ, ਇੰਗਲਿਸ਼ ਆ ਉਹਨਾਂ ਦੀ। ਉਹਨਾਂ ਦੇ ਮੈਂ ਉਹਨਾਂ ਦੀ ਸਾਖੀ ਸੁਣਾਊਂ। ਉਹਨਾਂ ਦਾ ਪਹਿਲਾਂ ਮੈਂ ਤੁਹਾਨੂੰ ਬਈ ਆਪਣੇ ਫੋਟੋ ਦਿਖਾਉਣਾ ਜੀ, ਉਹਨਾਂ ਦਾ ਟੈਲੀਫੋਨ ਨੰਬਰ ਸਭ ਕੁਝ ਦੱਸੂਗਾ ਜੀ ਉਹਨਾਂ ਦਾ। ਤੇ ਉਹਨਾਂ ਦੀ ਦੇਖੋ ਤੁਸੀਂ, ਆਪਾਂ ਦੇਖਿਆ ਨਾ ਜੀ ਉਹਨਾਂ ਦੀ ਵੀ ਆਹ ਉਹਨਾਂ ਦੀ ਫੋਟੋ ਹੈ ਜੀ। ਪਹਿਲਾਂ ਦੇਖੋ ਤੁਸੀਂ ਫੋਟੋ ਦੇ ਦਰਸ਼ਨ ਕਰੋ। ਤੇ ਹਾਂਜੀ, ਇਹ ਫੋਟੋ ਹੈ ਜੀ, ਇਹ ਕਲੋਜ਼ ਜ਼ੂਮ ਕਰਕੇ ਦੇਖੋ ਤੁਸੀਂ। ਇਹਦਾ ਸਰਦਾਰ ਪ੍ਰਕਾਸ਼ ਸਿੰਘ ਭੱਲਾ ਤੇ ਡੇਟ ਆਫ ਬਰਥ ਹੈਗਾ 26 ਆਫ ਜੁਲਾਈ 1946, 26 ਜੁਲਾਈ 1946, ਤੇ ਸਨ ਆਫ ਸਰਦਾਰ ਮਨੋਹਰ ਸਿੰਘ ਸੀ ਜੀ। ਉਹਨਾਂ ਦੇ ਜੋ ਪਿਤਾ ਜੀ ਸੀ 1991 ਸਰਬੰਸ ਸੀ, ਹੈ ਨਾ, ਹੋ ਗਈ ਸੀ। ਇਹਨਾਂ ਦਾ ਜਨਮ ਬਲੋਚਿਸਤਾਨ ਦੇ ਵਿੱਚ। ਹੁਣ ਜਿਹੜੇ ਫਿੰਗਰਸ ਦੀ ਮੈਂ ਦਿਖਾਵਾਂ ਜੀ, ਫਿੰਗਰਸ ਵੀ ਦੇਖੋ। ਤੇ ਆਹ ਦੋ ਫਿੰਗਰਸ ਆ ਜੀ, ਦੋਨੋਂ ਰੀਗਰੋ ਹੋਈਆਂ fingers, left hand side, first and second finger. And instead of arguing with somebody or me or anybody, it's better to call the guy actually. He's from Gurgaon. ਉਹਨਾਂ ਟੈਲੀਫੋਨ ਦਾ ਐਡਰੈਸ ਵੀ ਦੇਣ ਲੱਗਿਆ ਉਹਨਾਂ, just call them and find out the truth actually, he will tell you everything, ਹੈ ਨਾ। ਚਲੋ ਜੀ। ਤੇ ਇਹਨਾਂ ਦਾ ਨਾਮ ਹੈ ਸਰਦਾਰ ਪ੍ਰਕਾਸ਼ ਸਿੰਘ ਭੱਲਾ ਤੇ ਡੇਟ ਆਫ ਬਰਥ 20, ਜਿਵੇਂ ਪਹਿਲਾਂ ਦੱਸਿਆ, 26 ਆਫ ਜੁਲਾਈ 1946, 1946 ਦੇ ਜਨਮ ਹੈ ਇਹਨਾਂ ਦਾ। ਤੇ ਇਹਨਾਂ ਦਾ ਬਰਥ ਹੋਇਆ ਸੀ ਬਲੋਚਿਸਤਾਨ ਪਾਕਿਸਤਾਨ ਦੇ ਵਿੱਚ। 1947 ਪਾਕ ਆਪਣਾ ਇੰਡੋ ਪਾਕ ਬਣਿਆ ਜੀ। ਤੇ ਇਹਨਾਂ ਦਾ ਜਨਮ 1946 ਚ ਬਲੋਚਿਸਤਾਨ ਚ ਹੋਇਆ ਸੀ। ਤੇ ਇਹਨਾਂ ਨੇ ਐਮਏ ਇੰਗਲਿਸ਼ ਦੀ ਕੀਤੀ ਹੋਈ ਆ, ਐਮਏ ਇੰਗਲਿਸ਼ ਦੀ ਕੀਤੀ ਹੈ, ਫ੍ਰੈਂਚ ਡਿਪਲੋਮਾ, ਫ੍ਰੈਂਚ ਲੈਂਗੁਏਜ ਦਾ ਡਿਪਲੋਮਾ ਕੀਤਾ ਹੋਇਆ। He was a professor in France, France ਦੇ ਪ੍ਰੋਫੈਸਰ ਹੈ, ਸਾਰੀ ਜ਼ਿੰਦਗੀ ਪ੍ਰੋਫੈਸਰ ਹੈ ਜੀ France, and work as interpreter, teaching profession in France.
ਇੰਟਰਪ੍ਰੈਟਰ ਦਾ ਕੰਮ ਕੀਤਾ ਫਰਾਂਸ ਦੇ ਤੇ ਵੀ ਇੰਗਲਿਸ਼ ਦੀ ਟ੍ਰਾਂਸਲੇਸ਼ਨ ਕਰਦਾ ਹੈ। ਇਹਨਾਂ ਦੀ ਵਾਈਫ ਦਾ ਨਾਮ ਹੈਗਾ ਬੀਬੀ ਮਿਸੀ ਹਰਸ਼ਰਨ ਕੌਰ। ਉਹ BSc MEd ਆ, BSc MEd ਹੈ ਜਦੋਂ। ਤੇ ਇਹਨਾਂ ਦਾ ਐਡਰੈਸ ਮੈਂ ਦੇ ਦਾਂ ਵੀ ਕਿਤੇ ਐਡਰੈਸ ਤੇ ਟੈਲੀਫੋਨ ਨੰਬਰ ਪਹਿਲਾਂ ਹੀ ਮੈਂ ਦੇ ਦਾਂ, ਕਿਤੇ ਵੀ ਆਪਾਂ ਮਿਸ ਨਾ ਕਰ ਜਾਈਏ। ਹਾਂ, ਇਹਨਾਂ ਦਾ ਐਡਰੈਸ ਹੈਗਾ 302 ਵਿਦਿਆ ਇਨਕਲੇਵ, 302 ਵਿਦਿਆ ਇਨਕਲੇਵ ਤੇ apartment plot GH, G like George, H like Harry, 11, GH 11, sector 56, Gurgaon, sector 56, Gurgaon। ਤੇ ਏਰੀਆ ਕੋਡ ਹੈਗਾ ਜੀ, ਪਿੰਨ ਨੰਬਰ, ਪਿੰਨ ਦਾ ਤੇ ਗੁੜਗਾਉਂ ਦਾ 122011, 122011। ਇਹਨਾਂ ਦਾ ਟੈਲੀਫੋਨ ਨੰਬਰ ਹੈਗਾ ਇਸ ਦਾ ਭੱਲਾ ਸਾਹਿਬ ਦਾ 99712 99712 75657। ਫੇਰ ਦੁਬਾਰਾ ਜੀ, 99712 75657 ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਇਹ ਮਿਰੇਕਲ ਹੋ ਰਿਹਾ ਜੀ ਇੱਥੇ। ਦੇਖੋ, ਇੱਥੇ ਕੋਈ ਚੀਜ਼ ਪੋਸੀਬਲ ਨਹੀਂ ਜਿਹੜੀ ਕਿ ਬਾਬਾ ਜੀ ਨੇ ਪੋਸੀਬਲ, ਇੰਪੋਸੀਬਲ ਚੀਜ਼ਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਪੋਸੀਬਲ ਕੀਤੀਆਂ। ਤੇ ਸੰਤਾਂ ਨੂੰ ਐਵੇਂ ਨਹੀਂ ਲੋਕ ਚਾਹੁੰਦੇ। ਨਾਨਕਸਰ ਜਾ ਕੇ ਦੇਖੋ, ਲੱਖਾਂ ਦਾ ਇਕੱਠ ਹੋ ਰਿਹਾ। ਕਾਹਤੋਂ ਹੋ ਰਿਹਾ? ਵੀ ਇਹ ਬਾਬਾ ਜੀ ਕਮਾਈ ਆ, ਉਹਨਾਂ ਦੇ ਕਰਕੇ ਹੋ ਰਿਹਾ। ਹਾਂਜੀ, ਇਹਨਾਂ ਦੀਆਂ ਦੋ ਡਾਟਰਸ ਆ ਜੀ, ਦੋ ਕੁੜੀਆਂ ਵਾ ਇਹਨਾਂ ਦੇ, both post graduate from JL Nehru University, Delhi, Jawaharlal Nehru University, Delhi, ਤੇ one of the world's best universities of the world, world's best university ਆ JL Nehru University Delhi ਦੇ ਵਿੱਚ, <coughs> ਸੌਰੀ। ਤੇ ਬਹੁਤ ਜਿਹੜੇ ਟੀਚਿੰਗ ਪ੍ਰੋਫੈਸ਼ਨ ਆ ਕੁੜੀਆਂ ਜੀ ਬਹੁਤ, ਤੇ ਬਹੁਤ ਸਕਾਲਰਸ਼ਿਪਸ ਲਈਆਂ ਹੋਈਆਂ, ਬਹੁਤ ਸਕਾਲਰਸ਼ਿਪਸ ਲਈਆਂ ਹੋਈਆਂ ਉਹਨਾਂ ਨੇ, ਸਕਾਲਰਸ਼ਿਪ ਲਈਆਂ। ਤੇ ਵੀ ਇਹਨਾਂ ਦੇ ਵੀ 10 ਜਿਹੜੀਆਂ ਕੁੜੀਆਂ ਵੀ ਜਿਹੜੀਆਂ ਬੈਸਟ ਗਿਣੀਆਂ ਗਈਆਂ, ਵੀ ਤੁਸੀਂ ਦੇਖੋ, 10 ਕੁੜੀਆਂ ਬੈਸਟ ਗਿਣੀਆਂ ਗਈਆਂ ਤੇ ਵੀ ਵਰਲਡ ਵਾਈਡ, ਉਹਨਾਂ ਵਿੱਚ ਦੋ ਭੱਲਾ ਸਿਸਟਰਸ ਆਉਂਦੀਆਂ। ਤੁਸੀਂ ਸਰਚ ਕਰਕੇ ਦੇਖੋ, ਭੱਲਾ ਸਿਸਟਰਸ, ਭੱਲਾ ਸਿਸਟਰ ਆ ਉਹ ਕੁੜੀਆਂ ਜੀ ਦੇ ਵਿੱਚ। ਤੇ ਇਹਨਾਂ ਦੇ ਹਸਬੈਂਡ ਆ ਜਿਹੜੇ, ਵੱਡੀ ਕੁੜੀ ਦੇ ਹਸਬੈਂਡ ਆ, ਉਹਨਾਂ ਨੇ ਬੀਕਾਮ ਕੀਤੀ ਹੋਈ ਆ। ਉਹ ਵਾਈਸ ਪ੍ਰੈਜ਼ੀਡੈਂਟ HDFC bank ਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਬੀਕਾਮ ਕੀਤੀ ਹੋਈ ਆ। ਤੇ ਨੰਬਰ 2 ਦੇ ਦੂਜੀ ਕੁੜੀ ਦੇ ਜਿਹੜੇ ਹਸਬੈਂਡ ਆ, ਉਹ ਚਾਰਟਰ ਅਕਾਊਂਟੈਂਟ MMC ਹੈ ਨਾ ਜੀ, ਉਹ ਚਾਰਟਰ ਅਕਾਊਂਟੈਂਟ। ਤੇ ਹੁਣ ਜੇ ਕਿਸ ਤਰ੍ਹਾਂ ਗੱਲ ਹੋਈ ਤੇ ਇਹ ਜੀ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਇਹ ਪਰਿਵਾਰ ਇਹ ਭੁਗਤੇ ਸੀ, ਇਹ ਵੀ ਆਪਣਾ ਤੇ ਆਪਣਾ ਇਹਨਾਂ ਦੇ ਆਪਣੇ ਸੀਗੇ ਜੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਪ੍ਰਿੰਸੀਪਲ ਸੀ, ਮੈਂ ਵੀ ਉਹਨਾਂ ਨੂੰ ਉਹਨਾਂ ਦੇ ਨਾਲ ਲੈ ਕੇ ਉਹਨਾਂ ਨੂੰ ਬਾਬਾ ਜੀ ਦੇ ਕੋਲ ਉੱਥੇ ਲੁਧਿਆਣੇ ਦੇ ਬਾਬਾ ਜੀ ਕੋਲ ਭੁਗਤੇ ਸੀ। ਬਾਬਾ ਜੀ ਇਹ ਬਿਮਾਰ ਰਹਿੰਦੇ ਸੀ ਤੇ ਪ੍ਰੋਫੈਸਰ ਆਪਣਾ ਸਰਦਾਰ ਪ੍ਰਕਾਸ਼ ਸਿੰਘ ਭੱਲਾ ਬਿਮਾਰ ਰਹਿੰਦੇ ਸੀ। ਇਹਨਾਂ ਦੀ ਉਮਰ 8-9 ਸਾਲ ਸੀ। ਬਾਬਾ ਈਸ਼ਰ ਸਿੰਘ ਜੀ ਕੋਲ ਭੁਗਤੇ। ਇਹਨਾਂ ਦੀ ਰਿਸ਼ਤੇਦਾਰੀ ਸੀ ਜੀ ਇੱਕ ਸੰਤ ਕਰਤਾਰ ਸਿੰਘ ਜੀ, ਉਹ ਜਿਹੜੇ ਕਿ ਭਾਣਜੇ ਸੀ ਵੀ ਰਾਗੀ ਸੁਜਾਨ ਸਿੰਘ ਦਿੱਲੀ ਵਾਲੇ ਦੇ ਭਾਣਜੇ ਸੀ ਸੰਤ ਕਰਤਾਰ ਸਿੰਘ, ਹਨਾ, ਜਾਂ ਸੰਤ ਸੁਜਾਨ ਸਿੰਘ ਲਾ ਲਓ, ਹਨਾ। ਤੇ ਉਹਨਾਂ ਦੇ ਭਾਣਜੇ ਸੀ ਜਿਹੜੇ ਕਰਤਾਰ ਸਿੰਘ, ਉਹਨਾਂ ਦੇ ਬ੍ਰਦਰ ਲਾ ਸੀਗੇ ਜੀ, ਉਹਨਾਂ ਦੇ ਬ੍ਰਦਰ ਲਾ ਸੀਗੇ ਤੇ ਆਪਣਾ ਬਲਵਿੰਦਰ ਸਿੰਘ ਸੀ, ਉਹ ਇਹਨਾਂ ਦੇ ਰਿਸ਼ਤੇਦਾਰ ਸੀ। ਤੇ ਉਹਨਾਂ ਦੇ ਨਾਲ ਬਾਜੇ ਤੇ ਜੋੜੀ ਵਜਾਉਂਦੇ ਹੁੰਦੇ ਸੀ ਤੇ ਮੱਖਣ ਨਹੀਂ ਬਾੜੇ ਤੇ ਬਾਜੇ ਤੇ ਬਹਿੰਦੇ ਨਾਲ ਮੱਖਣ ਸਿੰਘ ਤਬਲਾ ਵਜਾਉਂਦੇ ਹੁੰਦੇ ਸੀ ਸੰਤ ਕਰਤਾਰ ਸਿੰਘ ਦਾ। ਇਹਨਾਂ ਫਿਰ ਨਾਨਕਸਰ ਆਏ ਤਾਂ ਫਿਰ ਇਹਨਾਂ ਨੇ ਤੇ ਬੱਚੇ ਨੂੰ ਇਹਨਾਂ ਨੂੰ ਪ੍ਰਕਾਸ਼ ਸਿੰਘ ਨੂੰ ਜੀ ਇਹਨਾਂ ਨੇ ਨਾ ਵੀ ਬਾਬਾ ਜੀ ਦੇ ਕੋਲ ਵੀ ਬਾਬਾ ਜੀ ਦੇ ਚਰਨੀ ਰੱਖਤਾ। ਤੇ ਉਹ ਸੰਤ ਕਰਤਾਰ ਸਿੰਘ ਨੇ ਸੰਤ ਸੁਜਾਨ ਸਿੰਘ ਦੇ ਜਿਹੜੇ ਭਾਣਜੇ ਸੀ, ਉਹਨਾਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਮੁੰਡਾ ਠੀਕ ਨਹੀਂ ਰਹਿੰਦਾ। ਬਾਬਾ ਜੀ ਨੇ ਸਿਰਫ ਜੀ ਸਿਰਫ ਇੱਕ ਮਿੰਟ ਲਈ ਮਿਹਰ ਭਰੀ ਨਜ਼ਰ ਕੀਤੀ, ਨਾਲ ਵੀ ਬਾਬਾ ਜੀ ਨੇ ਪੁੱਛਿਆ, ਇੱਕ ਮਿੰਟ ਜੀ, ਇੱਕ ਮਿੰਟ ਜੀ। ਬਾਬਾ ਜੀ ਕਿਹਾ, ਘਬਰਾਓ ਨਾ, ਠੀਕ ਹੋ ਜਾਓ, ਘਬਰਾਓ ਨਾ, ਠੀਕ ਹੋ ਜਾਊਗਾ। ਇੱਥੇ now miracle is going to happen. ਸੁਣੋ ਜੀ, ਇੱਥੇ ਚਮਤਕਾਰ ਹੋਣ ਲੱਗਿਆ। ਕੀ ਹੋਣ ਲੱਗਿਆ? ਚਮਤਕਾਰ ਜਿਹਦੇ ਚ ਸਾਇੰਸ ਫੇਲ ਹੋ ਰਹੀ ਹੈ, ਚਮਤਕਾਰ ਵਿੱਚ ਸਾਇੰਸ ਫੇਲ ਹੋ ਰਹੀ ਹੈ। ਦੇਖੋ ਇਹ ਵੱਡੀ ਗੱਲ ਹੈ, ਕਿੱਡੀ ਵੱਡੀ ਗੱਲ ਆ, ਸਾਇੰਸ ਫੇਲ ਹੋ ਰਹੀ ਇੱਥੇ। ਤੇ ਕਿਵੇਂ ਹੋ ਰਹੀ ਹੈ ਦੇਖੋ ਤੁਸੀਂ। ਤੇ ਇਹਨਾਂ ਦੇ ਜਿਹੜੇ ਸੀਗੇ ਵੀ ਆਪਣਾ ਦੇਖਿਆ ਜਾਵੇ ਨਾ ਵੀ, ਤੇ ਇਹਨਾਂ ਨੇ ਵੀ ਆਪਣਾ ਉਹ ਵੀ ਉੱਥੇ ਜਦੋਂ ਵੀ ਇਹ ਵੀ 13-14 ਸਾਲ ਦੀ ਉਮਰ 'ਚ ਹੋ ਗਏ ਜੀ, ਉੱਥੇ ਵੀ ਦਿੱਲੀ ਦੇ ਡਾਕਟਰ ਸੀਗੇ, ਡਾਕਟਰ KC Jain MBBS Delhi ਦੇ, ਤੇ KC Jain MBBS doctor ਸੀ। ਉਹਨਾਂ ਨੇ ਉਹਦੇ ਕੋਲ ਆਏ ਤੇ ਉਂਗਲਾਂ ਦੀ ਵੀ ਪ੍ਰੋਬਲਮ ਪੈ ਗਈ ਦੋ ਦੀ, ਲੈਫਟ ਹੈਂਡ ਸਾਈਡ ਦੀ ਦੋ ਉਂਗਲਾਂ ਦੀ। ਤੇ ਉਹਨਾਂ ਨੇ ਉਂਗਲਾਂ ਜੀ ਕੱਟਤੀਆਂ, ਵੀ ਐਸੀ ਗੱਲ ਕੱਟਤੀਆਂ ਇਨਫੈਕਸ਼ਨ ਤੋਂ ਡਰਦੇ, ਕਿਤੇ ਇਨਫੈਕਸ਼ਨ ਹੋ ਜਾਏ, ਕਿਤੇ ਬਾਂਹ ਨਾ ਕੱਟਣੀ ਪੈ ਜਾਏ ਜਾਂ ਹੱਥ ਨਾ ਕੱਟਣਾ ਪੈ ਜਾਏ, ਉਂਗਲਾਂ ਕੱਟਤੀਆਂ। ਤੇ without getting the permission from Bhalla parents actually, ਹਨਾ। ਤੇ ਉਹਨਾਂ ਨੂੰ ਵੀ ਹੀ Doctor Jain was really worried it might be get infection actually, ਹਨਾ। ਦੈਟਸ ਉਹਨਾਂ ਨੇ ਇਸ ਕਰਕੇ ਕੱਟਤੀਆਂ। ਕੱਟਣ ਦੇ ਬਾਵਜੂਦ ਫਿਰ ਕੀ ਹੋਇਆ ਜੀ, ਤੇ ਵੀ ਜਦੋਂ ਉੱਤੇ ਪੱਟੀ ਬੰਨ੍ਹਤੀ ਇਹਨਾਂ, ਜਦੋਂ ਮਦਰ ਨੂੰ ਪਤਾ ਲੱਗਿਆ ਜੀ ਵੀ ਉਹ ਬਹੁਤ ਰੋਏ ਵੀ ਮੇਰੇ ਮੁੰਡੇ ਦੇ ਫਿੰਗਰਸ ਕੱਟੀਆਂ ਗਈਆਂ। ਤੇ ਫਿਰ ਜਦੋਂ ਇਹਨਾਂ ਦੇ ਪਿਤਾ ਨੂੰ ਪਤਾ ਲੱਗਿਆ ਜੀ, ਦੇਖੋ ਜਦੋਂ ਇਹਨਾਂ ਦੇ ਪਿਤਾ ਨੂੰ ਪਤਾ ਲੱਗਿਆ, ਪਿਤਾ ਜੀ ਵੀ ਬਹੁਤ ਘਬਰਾਏ ਤੇ ਵੀ ਉਹਨਾਂ ਨੇ ਵੀ ਕਿਹਾ ਵੀ ਇਹ ਕੀ ਗੱਲ ਹੋ ਗਈ, ਵੀ ਬਹੁਤ ਹੀ ਮਾੜੀ ਗੱਲ ਹੋ ਗਈ। ਫਿਰ ਇਹਨਾਂ ਨੇ ਦੇਖੋ ਜੀ ਹੁਣ ਆਉਣ ਤੇ ਆ ਗਏ, ਫਿਰ ਇਹਨਾਂ ਨੇ ਵੀ ਇਹਨਾਂ ਦੇ ਮਨ 'ਚ ਤੌਖਲਾ ਹੋ ਗਿਆ ਵੀ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕਰਤਾ ਸੀ ਵੀ ਇਹਨਾਂ ਦਾ ਕੋਈ ਕੁਛ ਨਹੀਂ ਹੁੰਦਾ, ਕੋਈ ਚੀਜ਼ ਨਹੀਂ ਹੁੰਦੀ ਕੁਛ, ਵੀ ਠੀਕ ਹੋ ਜਾਊ ਮੁੰਡਾ, ਘਬਰਾਓ ਨਾ। ਹੁਣ 80 ਸਾਲ ਤੋਂ ਉੱਤੇ ਉਮਰ ਆ, 46 ਚ ਲਾ ਲਓ, ਕਿੰਨੇ ਚਲੇ ਹੋ ਗਏ, 80 ਸਾਲ ਤੋਂ ਉਮਰ, ਉਹ 80 ਸਾਲ ਦੇ ਕਰੀਬ ਹੋਣਾ ਹੈ ਨਾ। ਤੇ ਵੀ ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਘਬਰਾਓ ਨਾ, ਕੁਛ ਨਹੀਂ ਹੁੰਦਾ, ਦੇਖੋ ਤੁਸੀਂ ਫਿਰ ਕਿਵੇਂ ਆ। ਫਿਰ ਵੀ ਇਹਨਾਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਈਸ਼ਰ ਸਿੰਘ ਮਹਾਰਾਜ ਦੇ ਕੋਲ ਬੇਨਤੀ ਕੀਤੀ, ਬਾਬਾ ਜੀ ਤੁਸੀਂ ਤਾਂ ਇਹ ਬਚਨ ਕੀਤੇ ਸੀ ਵੀ ਕਹਿੰਦੇ ਕੁਛ ਨਹੀਂ ਹੁੰਦਾ, ਵੀ ਇਹ ਗੱਲ ਕਿਉਂ ਹੋ ਗਈ? ਦੇਖੋ ਜੀ, ਇਹ ਗੱਲ ਕਿਉਂ ਹੋ ਗਈ? ਫਿਰ ਇਹਨਾਂ ਨੂੰ ਤੌਖਲਾ ਤਾਂ ਹੁੰਦਾ ਹੀ ਹੈ, ਇਹ ਗੱਲ ਕਿਉਂ ਹੋ ਗਈ? ਉਹਨਾਂ ਨੇ ਫਿਰ ਵੀ ਅਰਦਾਸ ਕੀਤੀ, ਅਰਦਾਸ ਕਰਕੇ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਵੀ ਜਦੋਂ ਫਿਰ ਡਾਕਟਰ ਕੋਲ ਪੱਟੀ ਕਰਾਉਣ ਜਾਂਦੇ ਸੀ, ਡਾਕਟਰ ਨੇ ਜਦ ਪੱਟੀ ਕਰਨ ਲੱਗਾ ਜੀ, ਡਾਕਟਰ ਜਿਹੜਾ ਸੀਗਾ ਕੇਸੀ ਜੈਨ, ਦਿੱਲੀ ਦਾ ਡਾਕਟਰ ਸੀ, ਫਾਈਂਡ ਆਊਟ ਕਰ ਸਕਦੇ ਹੋ ਗੂਗਲ ਸਰਚ ਕਰਕੇ, ਕੇਸੀ ਜੈਨ ਤੇ ਡਾਕਟਰ MBS। Doctor ਜੋ ਜੈਨ ਨੇ ਦੇਖਿਆ ਜੀ, ਡਾਕਟਰ ਜੈਨ ਦੇਖਿਆ ਵੀ ਹੱਡੀ ਤਾਂ ਗਰੋ ਹੋਣ ਲੱਗੀ। ਤੇ ਮੈਂ ਬਿਲਕੁਲ ਸੱਚਾਈ ਦੱਸਣ ਲੱਗਿਆ ਜੀ, ਟੈਲੀਫੋਨ ਨੰਬਰ ਤੁਹਾਡੇ ਕੋਲ ਆ, ਵੀ ਸੁਣੋ ਧਿਆਨ ਨਾਲ ਤੇ ਵੀ ਉੱਥੇ ਦੇਖੋ, ਵੀ ਦੇਖੋ ਬਾਬਾ ਜੀ ਕਿੰਨੀ ਮਹਾਨ ਸ਼ਕਤੀ ਦੇ ਮਾਲਕ ਸੀ ਬਾਬਾ ਈਸ਼ਰ ਸਿੰਘ ਮਹਾਰਾਜ ਦੇ। ਵੀ ਬਾਬਾ ਜੀ ਆਪ ਸਭ ਕੁਝ ਸਮਰੱਥ ਸੀ। ਇਹ ਮਹਾਂਪੁਰਸ਼ਾਂ ਨੂੰ ਭੇਜਦੇ ਆ, ਮਹਾਂਪੁਰਸ਼ਾਂ ਨੂੰ ਨਿਰੰਕਾਰ ਭੇਜਦਾ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਜਾ ਆਪ ਜਪੇ ਅਵਰਾ ਨਾਮ ਜਪਾਵੇ, ਅਵਰਾ ਨਾਮ 306। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੇ ਅਵਰਾ ਨਾਮ ਜਪਾਵੇ। ਬਾਬਾ ਜੀ 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਤੇ ਵੀ 13 ਠਾਠ ਬਣਾਇਆ, 13 13 ਠਾਠ ਨਾਨਕਸਰ ਬਣਾ ਕੇ 13 ਠਾਠ ਗੁਰੂ ਗ੍ਰੰਥ ਸਾਹਿਬ ਦੇ ਨਾਮ ਲਾਇਆ। ਆਪ ਉਹਨਾਂ ਦੇ ਘਰ ਅੱਜ ਜਾ ਕੇ ਝੋਰੜਾ ਪਿੰਡ ਆ, ਡਿਸਟ੍ਰਿਕਟ ਲੁਧਿਆਣਾ ਚ ਜਾ ਕੇ ਦੇਖੋ ਬੱਚਿਆਂ ਕੋਲ ਕੀ ਜ਼ਮੀਨ ਹੈ, ਕਨਾਲਾਂ ਦੇ ਹਿਸਾਬ ਨਾਲ ਜ਼ਮੀਨ ਆਉਂਦੀ ਹੈ। ਇੱਕ ਪਰਿਵਾਰ ਨੂੰ ਛੱਡ ਕੇ ਬਾਕੀ ਸਾਰੇ ਪਰਿਵਾਰਾਂ 'ਚ ਕਨਾਲਾਂ ਕਨਾਲਾਂ ਦੇ 5 ਕਨਾਲਾਂ, 10 ਕਨਾਲਾਂ, 7 ਕਨਾਲਾਂ ਇਹ ਜ਼ਮੀਨ ਆਉਂਦੀ ਹੈ, ਹੈਂ। ਤੇ ਆਪਣਾ ਇਹ ਦੇਖੋ ਜੀ, ਫਿਰ ਡਾਕਟਰ ਜੈਨ ਨੇ ਜਦੋਂ ਦੇਖਿਆ ਜੀ ਵੀ ਉਂਗਲਾਂ ਵੀ ਸਟਾਰਟ ਗਰੋਇੰਗ ਹੈ, ਇਹ ਕੀ ਗੱਲ ਹੋ ਗਈ? ਫਿਰ ਡਾਕਟਰ ਨੇ ਫਿਰ ਪੁੱਛਿਆ ਵੀ ਤੁਸੀਂ ਵੀ ਇਹ ਗੱਲ ਕੀ ਹੋ ਗਈ, ਵੀ ਤੁਸੀਂ ਵੀ ਅਰਦਾਸ ਕੀਤੀ ਸੀ? ਉਹ ਕਹਿੰਦੇ ਹਾਂਜੀ, ਅਸੀਂ ਕਹਿੰਦੇ ਅਰਦਾਸ ਕੀਤੀ ਸੀ, ਅਸੀਂ ਬਾਬਾ ਈਸ਼ਰ ਸਿੰਘ ਜੀ ਕੋਲ ਕੀਤੀ, ਨਾਨਕਸਰ ਕੋਲ ਅਰਦਾਸ ਕੀਤੀ। ਫਿਰ ਦੇਖੋ ਡਾਕਟਰ ਨੇ ਵੀ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਕੇ ਦੱਸਣ ਲੱਗਿਆ ਗੱਲ, ਉਹਨੂੰ ਪੁੱਛ ਵੀ ਲਿਓ। ਡਾਕਟਰ ਨੇ ਜੀ ਮੱਥਾ ਟੇਕਿਆ, ਮੱਥਾ ਟੇਕਿਆ ਵੀ ਉਹ ਵੀ ਕਹਿੰਦੇ ਵੀ ਤੁਹਾਡਾ ਗੁਰੂ ਵੀ ਜੇ ਤੁਹਾਡੇ ਜਿਹਨੂੰ ਤੁਸੀਂ ਸ਼ਰਧਾ ਨਾ ਜਿੱਥੇ ਉਹ ਧੰਨ ਆ ਵੀ ਇਹਦਾ ਜਿਹੜੀ ਗੱਲ ਹੋ ਗਈ, ਇੰਪੋਸੀਬਲ ਪੋਸੀਬਲ ਕਰਤੀ ਬਾਬਾ ਜੀ। ਦੱਸੋ ਇਹ 'ਚ ਕੀ ਕਰੋਗੇ ਹੁਣ, ਇਸ ਗੱਲ ਨੂੰ ਕਿੱਥੇ ਜਵਾਬ ਦੋਗੇ? ਬਾਬਾ ਜੀ ਜੀ ਸਮਰੱਥ ਸੀ ਜੀ। ਆਪਾਂ ਹੁਣ ਵੀ ਇੱਥੇ ਆਪਾਂ ਹੁਣ ਆਪਣੇ ਅਸੀਂ ਸੁਣਦੇ ਹੁੰਦੇ ਹਾਂ, ਇੱਥੇ ਸੁਣ ਲਓ ਜੀ, ਉਹ ਫਲਾਨਾ ਨਾਨਕਸਰ ਦੀ ਸਟੇਜ ਤੇ ਬਾਬਾ ਜੀ ਦੇ ਗੁਣ ਗਾਉਣੇ ਚਾਹੀਦੇ, ਬਾਬਾ ਜੀ ਗੁਣ ਗਾਉਣੇ ਚਾਹੀਦੇ। ਕਿੱਡੀਆਂ ਵੱਡੀਆਂ ਕਰਾਮਾਤਾਂ ਬਾਬੇ ਦਿਖਾਈਆਂ ਵੀ ਜਬ ਹੋਈਆਂ ਵੀ ਚੀਜ਼ਾਂ, ਬੰਦੇ ਸਾਹਮਣੇ ਬੈਠੇ ਆ ਵੀ ਉਹਨਾਂ ਫੋਨ ਕਰੋ। ਸਤਿਗੁਰ ਨੂੰ ਜਿਹਾ ਕੋਈ ਇੱਛਾ ਤੇਹਾ ਫਲ ਪਾਏ ਕੋਈ।
ਜਿਹੜਾ ਕੋਈ ਸਤਿਗੁਰੂ ਨੂੰ ਇੱਛਦਾ, ਉਹੋ ਜਿਹਾ ਫਲ ਮਿਲ ਜਾਂਦਾ। 305 ਅੰਕ ਤੇ, ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਭੁੱਲੇ ਸਿੱਖ ਗੁਰੂ, ਸਾਡੇ ਵਰਗੇ ਪਰਿਵਾਰਾਂ ਅੱਗੇ ਭੁੱਲੇ ਸਿੱਖ ਸੀ, ਵੀ ਉੱਜੜ ਜਾਂਦੇ ਸੀ ਤੇ ਗੁਰੂ ਸਾਹਿਬ ਨੇ ਮਾਰਗ ਪਾਏ। 246 ਬਾਬਾ ਜੀ ਸੰਗਤ ਕਰਕੇ ਸਹੀ ਰਸਤੇ ਤੇ ਆਏ ਹਨ। ਤੇ ਵੀ ਇਹ ਦੇਖੋ, ਸਭ ਬੇੜਾ ਪਰਵਾਨ ਜਿਤ ਸਤਿਗੁਰ ਭੇਟਿਆ, ਹੋਇਆ ਸਾਧੂ ਸੰਗ ਫਿਰ ਦੁੱਖ ਨਾ ਭੇਟਿਆ। 520 ਅੰਕ ਤੇ ਵੀ ਫਿਰ ਸਾਧੂ ਸੰਗ ਕਰੋ, ਫਿਰ ਦੁੱਖ ਨਹੀਂ ਆਵੇ, ਫਿਰ ਵੀ ਦੁੱਖ ਨਹੀਂ ਆਊਗਾ। ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ। 50 ਦੇ, ਗੁਰੂ ਤੇ ਪਰਮੇਸ਼ਰ ਇੱਕ ਹੈ, ਸਭ ਮਹਿ ਰਹਿਆ ਸਮਾਏ। 53 ਅੰਕ ਚ ਆਉਂਦਾ ਹੈ ਨਾ। ਗੁਰ ਪਰਮੇਸ਼ਰ ਏਕੋ ਜਾਣ, 864 ਤੇ ਆਉਂਦਾ। ਇਹ ਤਾਂ ਭਾਵਨਾ ਦੀ ਗੱਲ ਆ, ਜਿਵੇਂ ਧੰਨੇ ਨੇ ਭਾਵਨਾ ਰੱਖੀ ਸੀ, ਪੱਥਰ 'ਚ ਪ੍ਰਗਟ ਹੋ ਗਏ ਸੀ, ਉਹ ਹਾਲ ਹੈ। ਤੇ ਗੁਰ ਬਿਨ ਘੋਰ ਅੰਧਾਰਾ, ਗੁਰ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨਾ ਪਾਵੇ। ਗੁਰ ਬਿਨ ਘੋਰ ਅੰਧਾਰਾ, ਗੁਰ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨਾ ਪਾਵੇ। 1399 ਵਿੱਚ ਗੁਰੂ ਤੋਂ ਬਗੈਰ ਮੁਕਤ ਨਹੀਂ ਪੈਂਦੀ। ਗੁਰੂ ਧਾਰਨਾ ਪੈਂਦਾ, ਗੁਰੂ ਧਾਰਨਾ ਪੈਂਦਾ। ਗੁਰੂ ਧਾਰਨ ਕਰੋਗੇ ਤਾਂ ਕੰਮ ਬਰਕਤੀ ਹੁੰਦੀ ਆ। ਹਾਂ, ਤੇ ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਰੀ ਏ। ਹਰ ਕਾ ਸੇਵਕ ਹਰ ਭਾਏ, ਹਰ ਕੀ ਕਥਾ ਨਿਰਾਰੀ ਏ। ਆਵੇ ਨ ਜਾਵੇ ਕਬਹੂ ਨ ਮਰਤੇ, ਪਾਰਬ੍ਰਹਮ ਸਿੰਗਾਰੀਏ। 855 ਤੇ 855 ਤੇ ਵੀ ਇਹ ਵਿਸਾਖੀ ਸੀ ਅੱਜ। ਇਹ ਤੁਸੀਂ ਫੋਨ ਕਰੋ, ਪਤਾ ਕਰੋ, ਇਹ ਬਾਬੇ ਦੀ ਬਖਸ਼ਿਸ਼ ਹੈ। ਦੇਖੋ ਜੀ, ਕਿਸ ਤਰ੍ਹਾਂ ਉਂਗਲਾਂ ਕੱਟੀਆਂ ਹੋਈਆਂ ਉਂਗਲਾਂ ਆਈਆਂ, ਪੜ੍ਹੇ ਲਿਖੇ ਪਰਿਵਾਰ ਦੀਆਂ, ਅਨਪੜ੍ਹ ਦੀਆਂ ਨਹੀਂ, ਪੜ੍ਹੇ ਲਿਖੇ ਪਰਿਵਾਰ ਦੀਆਂ ਉਂਗਲਾਂ ਦੇਖੋ। ਉਂਗਲਾਂ ਦੀ ਫੋਟੋ ਦਿਖਾਤੀ, ਬੰਦੇ ਦੀ ਫੋਟੋ ਦਿਖਾਤੀ, ਬੰਦੇ ਦਾ ਐਡਰੈਸ ਦਿੱਤਾ, ਬੰਦੇ ਦਾ ਟੈਲੀਫੋਨ ਨੰਬਰ ਦਿੱਤਾ, ਵੀ ਐਜੂਕੇਟਡ ਪਰਸਨ। ਉਹਨਾਂ ਦੀ ਜਿਹੜੀ ਫਸਟ ਲੈਂਗੁਏਜ ਹੈ ਐਕਚੁਅਲੀ ਉਹਨਾਂ ਦੀ ਇੰਗਲਿਸ਼ ਆ, ਪੰਜਾਬੀ ਬੋਲਦੇ ਆ, ਮੈਂ ਬੋਲਦੇ ਇੰਗਲਿਸ਼ ਆ। ਇੰਗਲਿਸ਼ ਗੱਲ ਕਰਕੇ ਦੇਖੋ, ਪੜ੍ਹੇ ਲਿਖੇ ਬੰਦੇ ਵੀ ਜਾ ਕੇ ਉਹਨਾਂ ਨੂੰ ਕਿਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਇਹ ਬੇਨਤੀ ਹੈ ਜੀ। ਬਾਕੀ ਆਪਣੀ ਜੋ ਮਰਿਆਦਾ ਦੀ ਗੱਲ ਸੀ, ਮਰਿਆਦਾ ਆਪਣੇ ਬਾਬਾ ਜੀ ਵੈਸੇ ਦਰਗਾਹੀ ਮਰਿਆਦਾ, ਬਾਬਾ ਜੀ ਬਚਨ ਕਰਦੇ ਸੀ, ਅਸੀਂ ਸੁਣਿਆ ਬਚਨ ਵੀ ਇੱਥੇ ਵੀ ਆਪਣਾ ਇਹ ਵੀ ਦਰਗਾਹ ਪਛਾਣ ਕਰ ਲਓ ਵੀ ਇਹ ਜਿਹੜੀ ਦਰਗਾਹ ਦੀ ਨਿਸ਼ਾਨੀ ਹੈ। ਉੱਤੇ ਜੋ ਉੱਪਰ ਜਾਓਗੇ ਰੱਬ ਦੀ ਦਰਗਾਹ 'ਚ, ਉੱਥੇ ਵੀ ਇਹ ਨਿਸ਼ਾਨੀ ਰੱਖੋ, ਇਹ ਨਿਸ਼ਾਨੀ ਹੋ। ਬਾਬਾ ਜੀ ਬਚਨ ਕਰਦੇ, ਉਹੀ ਚੀਜ਼ ਸਾਬਤ ਹੋ ਰਹੀ ਹੈ। ਆ ਨਾਨਕਸਰ ਦੀ ਮਰਿਆਦਾ, ਜਿਸ ਨੇ ਜ਼ੋਰ ਲਾਇਆ ਸੀ ਨਾਨਕਸਰ ਨਿੰਦਣ ਨੂੰ, ਭਗਤੀ ਦਾ ਘਰ ਆ, ਫਲਾਨਾ ਤੇ ਕਹਿੰਦੇ ਸੀ, ਉਹ ਚੀਜ਼ we are going to prove everything, but I will request that particular thing, particular peoples to come forward and discuss with us. Come forward and discuss with us and get the reward as well for 50,000 rupees. Reward ਵੀ ਲਓ, 50,000 ਰਿਵਾਰਡ ਵੀ ਤੇ ਮਾਫੀ ਵੀ ਮੰਗਾਂਗੇ, ਪਰ ਸਾਨੂੰ ਸਿੱਧ ਕਰੋ ਜੀ ਅਸੀਂ ਨਾਨਕਸਰ ਮਰਿਆਦਾ ਭਗਤੀ ਦਾ ਘਰ, ਕਿਉਂ ਨਹੀਂ ਭਗਤੀ ਦਾ ਘਰ?
ਵੀ ਭਗਤੀ ਆ ਕਿਉਂ ਨਹੀਂ? ਇਹ ਬੇਨਤੀ ਆ ਵੀ ਸਾਡਾ ਸਾਥ ਦਿਓ, ਆਪਾਂ ਰਲ ਮਿਲ ਕੇ ਚੱਲੋ ਤੇ ਸਾਥ ਦਿਓ। ਤੇ ਬਾਬਾ ਜੀ ਦੇ ਜੋ ਬਚਨ ਆ, ਬਾਬਾ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ, ਉਹ ਇੱਕ ਇਲਾਹੀ ਜੋਤ ਸੀ, ਉਹ ਜੋਤ ਚਲੀ ਗਈ, ਹੁਣ ਸਾਰੇ ਪਛਤਾਉਂਦੇ ਆ। ਇਸ ਕਰਕੇ ਨਾਨਕਸਰ ਦੇ ਮਹਾਂਪੁਰਸ਼ ਸਾਰਿਆਂ ਨੂੰ ਬੇਨਤੀ ਆ ਵੀ ਆਹ ਵੀ ਹੁਣ ਬਾਬੇ ਦੀ ਬਰਸੀ ਆਉਂਦੀ ਆ, 2 ਅਕਤੂਬਰ ਤੋਂ ਚੱਲਣੀ ਆ ਤੇ 6 ਅਕਤੂਬਰ ਨੂੰ ਭੋਗ ਪੈਣੇ ਆ ਜੀ। ਕੋਈ ਜਿੰਨੇ ਪਾਠੀ ਆਉਣਗੇ, ਦੇਖੋ ਜਿੰਨੇ ਪਾਠੀ ਆਉਣਗੇ, ਕਿਸੇ ਪਾਠੀ ਨੂੰ ਭੇਟਾ ਨਹੀਂ ਦਿੱਤੀ ਜਾਣੀ, ਕਿਸੇ ਪਾਠੀ ਨੂੰ ਭੇਟਾ। ਸਾਰੇ ਮਹਾਂਪੁਰਸ਼ ਰਲ ਕੇ ਕਰਾ ਰਹੇ ਆ, ਰਲ ਕੇ ਕਰਾ। ਜਿਹੜੇ ਦੋ ਟਰਨ 'ਚ ਪਾਠੀ ਵੀ ਰੌਲ ਲਾਉਣਗੇ, ਦੋ ਟਰਨ 'ਚ ਲਾਉਣਗੇ, ਉਹਨਾਂ ਨੂੰ ਇੰਪੋਰਟਡ ਡਬਲ ਬਲੈਂਕਟ ਕੰਬਲ ਦਿੱਤੇ ਜਾਣਗੇ, ਕੰਬਲ ਦੇ। ਮੈਂ ਵੀ ਦੋ ਟਰਨ ਮੇਰੇ ਸਾਰੇ ਤਾਂ ਜਿਹੜੇ ਪਾਠ ਕੇ ਉਹਨਾਂ ਨੂੰ ਮੇਰੇ ਖਿਆਲ ਕੱਪੜਾ ਵੀ ਦੇ ਰਹੇ ਆ, ਤੇ ਵੀ ਬਾਬਾ ਕਾਲਾ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ ਕੱਪੜਾ ਵੀ ਦੇ ਰਿਹਾ। ਪਰ ਦੋ ਟਰਨ ਜਿਹੜੇ ਕਰਨਗੇ ਉਹਨਾਂ ਦੇ ਬਲੈਂਕਟ ਹੋਣਗੇ, ਇੰਪੋਰਟਡ ਬਲੈਂਕਟ, ਡਬਲ ਬਲੈਂਕਟ ਉਹਨਾਂ ਨੂੰ ਮਿਲਣਗੇ। ਇਹ ਘਾਟਾ ਕੋਈ ਨਹੀਂ ਹੈਗਾ। ਬਾਕੀ ਵਰਦੀਆਂ ਹੋਣਗੀਆਂ, ਫਿਰ ਚੰਗਾ ਕੱਪੜਾ ਹੋਊ, ਵਰਦੀਆਂ ਹੋਣਗੀਆਂ, ਪਰ ਪੈਸਾ ਨਹੀਂ ਹੋਊ, ਪੈਸੇ ਦਾ ਕੋਈ ਤਲਕ ਨਹੀਂ, ਪੈਸਾ ਬਈ ਵੈਸੇ ਕੋਈ ਤਲਕ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨੀ ਲਾਗੇ ਤਾਂ ਮਹਿਲ ਪਾਵੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨੀ ਲਾਗੇ ਤਾਂ ਮਹਿਲ ਪਾਵੇ, ਮਹਿਲ ਪਾਵੇ। ਨਾ ਦੇਖੋ 231 ਅੰਗ ਦੇ। ਮਾਇਆ ਤਾਂ ਪਿੱਛੇ ਪਿੱਛੇ ਫਿਰਦੀ ਆ, ਮਾਇਆ ਪਿੱਛੇ ਪਿੱਛੇ ਫਿਰਦੀ ਆ, ਤੇ ਇਸ ਕਰਕੇ ਮਾਇਆ ਦੀ ਨਹੀਂ ਗੱਲ, ਵੀ ਸ਼ਰਧਾ ਨਾਲ ਸਾਰੇ ਆ ਰਹੇ ਆ, ਸ਼ਰਧਾ ਨਾਲ ਇਸ ਪਾਠ ਕਰ ਰਹੇ ਆ, ਤੇ ਸਾਰੇ ਵੀ ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਬਾਬਾ ਜੀ ਦੀ ਬਰਸੀ ਦੀ ਵੱਧ ਤੋਂ ਵੱਧ ਸ਼ਾਮਲ ਹੋਈਏ, ਇਹ ਬੇਨਤੀ ਆ। ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਜੇ ਕੋਈ ਦਾਸ ਲਫ਼ਜ਼ ਗਲਤ ਹੋ ਗਿਆ, ਦਾਸ ਮਾਫੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।